Mission Punjab 'ਚ ਆਪ ਦਾ ਸਵਾਗਤ। ਡਿਬਰੂਗੜ ਜੇਲ੍ਹ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਦੀ ਹਾਲਤ ਗੰਭੀਰ, ਹਸਪਤਾਲ 'ਚ ਕਰਵਾਏ ਦਾਖਲ। ਅਸਾਮ ਦੀ ਡਿਬਰੂਗੜ ਜੇਲ੍ਹ 'ਚ ਐਨਐਸਏ ਤਹਿਤ ਕਰੀਬ ਇੱਕ ਸਾਲ ਤੋਂ ਨਜ਼ਰਬੰਦ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨੌਂ ਸਾਥੀਆਂ ਵੱਲੋਂ ਕਰੀਬ ਦੋ ਹਫ਼ਤੇ ਤੋਂ ਭੁੱਖ ਹੜਤਾਲ ਤੇ ਹੋਣ ਕਾਰਨ ਗੁਰਮੀਤ ਸਿੰਘ ਬੁੱਕਣਵਾਲਾ ਤੇ ਕੁਲਵੰਤ ਸਿੰਘ ਰਾਊਕੇ ਦੀ ਹਾਲਤ ਜ਼ਿਆਦਾ ਵਿਗੜਨ ਕਾਰਨ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਸਮੇਤ ਦਸ ਸਿੰਘ ਸੋਲਾਂ ਫਰਵਰੀ ਤੋਂ ਲਗਾਤਾਰ ਭੁੱਖ ਹੜਤਾਲ ਤੇ ਹਨ। ਪ੍ਰਧਾਨ ਮੰਤਰੀ ਵੱਲੋਂ ਕਲਕੱਤਾ 'ਚ ਦੇਸ਼ ਦੀ ਪਹਿਲੀ ਅੰਡਰਵਾਟਰ ਮੈਟਰੋ ਦਾ ਉਦਘਾਟਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਪੱਛਮੀ ਬੰਗਾਲ 'ਚ ਕਲਕੱਤਾ ਦੇ ਹਾਵੜਾ ਮੈਦਾਨ ਸੈਕਸ਼ਨ ਤੇ ਭਾਰਤ ਦੀ ਪਹਿਲੀ ਅੰਡਰਵਾਟਰ ਮੈਟਰੋ ਦਾ ਉਦਘਾਟਨ ਕੀਤਾ, ਜੋ ਰੇਲਵੇ ਆਵਾਜਾਈ ਸੁਰੰਗ ਜ਼ਰੀਏ ਸ਼ਕਤੀਸ਼ਾਲੀ ਹੁਗਲੀ ਨਦੀ ਦੇ ਹੇਠੋਂ ਤੋਂ ਲੰਘਦੀ ਹੈ ਤੇ ਦੇਸ਼ ਦੇ ਇੰਜੀਨੀਅਰਿੰਗ ਸਮਰੱਥਾਵਾਂ ਦਾ ਇੱਕ ਪ੍ਰਤੱਖ ਪ੍ਰਮਾਣ ਹੈ। ਹਾਵੜਾ ਮੈਟਰੋ ਸਟੇਸ਼ਨ ਜ਼ਮੀਨ ਦੇ ਹੇਠਾਂ ਬੱਤੀ ਮੀਟਰ ਦੀ ਡੂੰਘਾਈ 'ਚ ਬਣਿਆ ਦੇਸ਼ ਦਾ ਸਭ ਤੋਂ ਡੂੰਘਾ ਮੈਟਰੋ ਸਟੇਸ਼ਨ ਹੈ। ਪ੍ਰਧਾਨ ਮੰਤਰੀ ਨੇ ਮੈਟਰੋ 'ਚ ਸਕੂਲੀ ਬੱਚਿਆਂ ਨਾਲ ਸਫ਼ਰ ਵੀ ਕੀਤਾ। ਬਜਟ ਤੇ ਬਹਿਸ ਦੌਰਾਨ ਵਿਧਾਨ ਸਭਾ 'ਚ ਹੋਇਆ ਭਾਰੀ ਹੰਗਾਮਾ, ਕੇਵਲ ਚਾਰ ਘੰਟੇ ਦੀ ਬਹਿਸ ਬਾਅਦ ਬਜਟ ਹੋਇਆ ਪਾਸ। ਬਾਜਵਾ ਸਮੇਤ ਨੌਂ ਕਾਂਗਰਸੀ ਵਿਧਾਇਕ ਕੀਤੇ ਗਏ ਮੁਅੱਤਲ, ਰਾਜਾ ਵੜਿੰਗ ਨੂੰ ਮਾਰਸ਼ਲ ਚੁੱਕ ਕੇ ਲੈ ਗਏ ਬਾਹਰ। ਖੈਰੇ ਨੇ ਸਿਰਫ ਕਾਲ ਸਮਾਂ ਨਾ ਦੇਣ ਵਿਰੁੱਧ ਕੀਤਾ ਵਾਕਆਊਟ। ਬਜਟ ਤਜਵੀਜ਼ ਤੇ ਅੱਜ ਬਹਿਸ ਦੌਰਾਨ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਰਕਾਰ ਨੂੰ ਆੜੇ ਹੱਥੀਂ ਲਿਆ ਗਿਆ। ਉਹਨਾਂ ਕਿਹਾ ਕਿ ਬਜਟ ਦਸਤਾਵੇਜ਼ਾਂ ਅਨੁਸਾਰ ਸਤਵੰਜਾ ਪ੍ਰਤੀਸ਼ਤ ਸਰਕਾਰ ਦੀ ਆਮਦਨ ਤਨਖਾਹਾਂ ਤੇ ਪੈਨਸ਼ਨਾਂ ਤੇ, ਤੇਈ ਪ੍ਰਤੀਸ਼ਤ ਕਰਜ਼ੇ ਦੀ ਅਦਾਇਗੀ ਤੇ ਬਾਕੀ ਬਿਜਲੀ ਸਬਸਿਡੀ ਤੇ ਚਲੀ ਜਾਣੀ ਹੈ। ਜੋ ਬਾਕੀ ਪੰਜ ਪ੍ਰਤੀਸ਼ਤ ਰਾਸ਼ੀ ਬਚਦੀ ਹੈ, ਉਸ ਨਾਲ ਸਰਕਾਰ ਕਿਹੜਾ ਵਿਕਾਸ ਕਰ। ਰਾਹੁਲ ਗਾਂਧੀ ਅਮੇਠੀ ਤੋਂ ਲੜਨਗੇ ਲੋਕ ਸਭਾ ਚੋਣ, ਪ੍ਰਿਯੰਕਾ ਗਾਂਧੀ ਰਾਏਬਰੇਲੀ ਤੋਂ ਕਰਨਗੇ ਚੋਣ ਸਫ਼ਰ ਦਾ ਆਗਾਜ਼। ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਇੱਕ ਵਾਰ ਫਿਰ ਅਮੇਠੀ ਤੋਂ ਚੋਣ ਲੜ ਸਕਦੇ ਹਨ, ਜਿੱਥੇ ਦੋ ਹਜ਼ਾਰ ਉੱਨੀ 'ਚ ਭਾਜਪਾ ਦੀ ਸਿਮਰਤੀ ਇਰਾਨੀ ਨੇ ਉਹਨਾਂ ਨੂੰ ਹਰਾਇਆ ਸੀ। ਉੱਤਰ ਪ੍ਰਦੇਸ਼ ਦੀ ਦੂਜੀ ਚਰਚਿਤ ਸੀਟ, ਜਿਸ ਨੂੰ ਗਾਂਧੀ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ, ਰਾਏਬਰੇਲੀ ਤੋਂ ਪ੍ਰਿਯੰਕਾ ਗਾਂਧੀ ਵਾਡਰਾ ਆਪਣੇ ਚੋਣ ਸਫ਼ਰ ਦਾ ਆਗਾਜ਼ ਕਰ ਸਕਦੇ ਹਨ। ਰਾਏਬਰੇਲੀ ਤੋਂ ਮੌਜੂਦਾ ਸੰਸਦ ਮੈਂਬਰ ਸੋਨੀਆ ਗਾਂਧੀ ਨੇ ਲੋਕ ਸਭਾ ਚੋਣ ਨਾ ਲੜਨ ਦਾ ਐਲਾਨ ਕੀਤਾ ਹੈ। ਹੁਣ ਉਹ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਚੁਣੇ ਗਏ ਹਨ। ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਈਟੀਟੀ ਅਧਿਆਪਕਾਂ ਦੀ ਭਰਤੀ ਤੇ ਚਾਰ ਅਪ੍ਰੈਲ ਤੱਕ ਜਾਰੀ ਰਹੇਗੀ ਰੋਕ। ਪੰਜਾਬ 'ਚ ਈਟੀਟੀ ਅਧਿਆਪਕਾਂ ਦੀਆਂ ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਅਸਾਮੀਆਂ ਤੇ ਕੀਤੀ ਜਾ ਰਹੀ ਭਰਤੀ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਚਾਰ ਅਪ੍ਰੈਲ ਤੱਕ ਰੋਕ ਵਧਾ ਦਿੱਤੀ ਹੈ। ਪੰਜਾਬ ਸਰਕਾਰ ਨੇ ਬਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਅੰਡਰਟੇਕਿੰਗ ਦਿੱਤੀ ਸੀ ਕਿ ਪਟੀਸ਼ਨ ਵਿਚਾਰ ਅਧੀਨ ਰਹਿੰਦਿਆਂ ਭਰਤੀ ਅੱਗੇ ਨਹੀਂ ਵਧਾਵਾਂਗੇ, ਪਰ ਸਰਕਾਰ ਹੁਣ ਪਟੀਸ਼ਨ ਦਾਖਲ ਕਰਕੇ ਅੰਡਰਟੇਕਿੰਗ ਵਾਪਸ ਲੈ ਚੁੱਕੀ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਇਹ ਹੁਕਮ ਜਾਰੀ ਕੀਤੇ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਜ਼ਾਰਾਂ ਕਰੋੜ ਦਾ ਪੈਕੇਜ ਦੇਣਗੇ ਜੰਮੂ ਕਸ਼ਮੀਰ ਨੂੰ।